ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ jagbani ਟੀਵੀ, ਮੈਂ ਹਾਂ ਗਜ਼ਲ ਸਚਦੇਵਾ। ਨਜ਼ਰ ਪਾਉਂਦੇ ਹਾਂ ਹੁਣ ਤੱਕ ਦੀਆਂ ਵੱਡੀਆਂ ਖਬਰਾਂ ਤੇ। ਦੋ ਦਸੰਬਰ ਤੱਕ ਮੁਲਤਵੀ ਕੀਤੀ ਗਈ ਸੰਸਦ ਦੀ ਕਾਰਵਾਈ, ਚਾਰ ਦਿਨਾਂ ਵਿੱਚ ਕੁੱਲ ਚਾਲੀ ਮਿੰਟ ਹੀ ਚੱਲੀ ਕਾਰਵਾਈ, ਵਿਰੋਧੀ ਧਿਰ ਨੇ ਅਡਾਨੀ ਤੇ ਸੰਭਲ ਦੇ ਮੁੱਦੇ ਤੇ ਘੇਰੀ ਕੇਂਦਰ ਸਰਕਾਰ। ਨੌ ਤੋਂ ਬਾਰਾਂ ਦਸੰਬਰ ਤੱਕ ਚੱਲੇਗਾ ਝਾਰਖੰਡ ਵਿਧਾਨ ਸਭਾ ਸੈਸ਼ਨ, ਪਹਿਲੀ ਵਾਰ ਸਦਨ ਵਿੱਚ ਵੀਹ ਨਵੇਂ ਵਿਧਾਇਕ ਅਤੇ ਪਹਿਲੀ ਵਾਰ ਪੰਜ ਔਰਤਾਂ ਬਣੀਆਂ ਵਿਧਾਇਕ। ਮੁੰਬਈ ਵਿੱਚ ਹੋਣ ਵਾਲੀ ਮਹਾਯੁਤੀ ਦੀ ਬੈਠਕ ਹੋਈ ਮੁਲਤਵੀ, ਅਚਾਨਕ ਸਤਾਰਾ ਲਈ ਰਵਾਨਾ ਹੋਏ ਏਕਨਾਥ ਸ਼ਿੰਦੇ। ਮਹਾਰਾਸ਼ਟਰ ਵਿੱਚ ਵਾਪਰਿਆ ਵੱਡਾ ਬੱਸ ਹਾਦਸਾ, ਬਾਈਕ ਸਵਾਰ ਨੂੰ ਬਚਾਉਂਦੇ ਹੋਏ ਰੇਲਿੰਗ ਨਾਲ ਟਕਰਾ ਕੇ ਪਲਟੀ ਬੱਸ, ਬਾਰਾਂ ਦੀ ਮੌਤ, ਅਠਾਰਾਂ ਹੋਏ ਜ਼ਖਮੀ। ਚੰਡੀਗੜ੍ਹ ਬੰਬ ਧਮਾਕੇ ਮਾਮਲੇ ਵਿੱਚ ਦੋ ਮੁਲਜ਼ਮ ਗ੍ਰਿਫਤਾਰ, ਹਰਿਆਣਾ ਤੋਂ ਕੀਤੇ ਗਏ ਕਾਬੂ, ਚਾਰ ਦਿਨ ਪਹਿਲਾਂ ਦੋ ਕਲੱਬਾਂ ਦੇ ਬਾਹਰ ਹੋਏ ਸਨ ਧਮਾਕੇ। ਪੰਜ ਦਸ਼ਮਲਵ ਚਾਰ ਫੀਸਦੀ ਹੋ ਗਈ ਦੂਜੀ ਤਿਮਾਹੀ ਦੀ ਜੀਡੀਪੀ ਵਿਕਾਸ ਦਰ, ਸੱਤ ਤਿਮਾਹੀਆਂ ਵਿੱਚ ਰਹੀ ਸਭ ਤੋਂ ਘੱਟ, ਇੱਕ ਸਾਲ ਪਹਿਲਾਂ ਸੀ ਅੱਠ ਦਸ਼ਮਲਵ ਇੱਕ ਫੀਸਦੀ। ਸੱਤ ਸੌ ਉਨਾਹਠ ਅੰਕ ਵੱਧ ਕੇ ਉਨਾਸੀ ਹਜ਼ਾਰ ਅੱਠ ਸੌ ਦੋ ਤੇ ਬੰਦ ਹੋਇਆ ਸੈਂਸੈਕਸ, ਨਿਫਟੀ ਵੀ ਦੋ ਸੌ ਸੋਲਾਂ ਅੰਕ ਵਧਿਆ, ਬੀਐਸਈ ਸਮਾਲ ਕੈਪ ਵਿੱਚ ਚਾਰ ਸੌ ਸਤਾਰਾਂ ਅੰਕ ਦਾ ਵਾਧਾ। ਸੋਨੇ ਅਤੇ ਚਾਂਦੀ ਦੀਆਂ ਵਧੀਆਂ ਕੀਮਤਾਂ, ਸੋਨਾ ਚਾਰ ਸੌ ਇਕਿਆਵਨ ਰੁਪਏ ਵੱਧ ਕੇ ਛਿਹੱਤਰ ਹਜ਼ਾਰ ਸੱਤ ਸੌ ਅਠੱਤੀ ਰੁਪਏ ਹੋਇਆ, ਚਾਂਦੀ ਤੇਰਾਂ ਸੌ ਛਿਆਲੀ ਰੁਪਏ ਹੋਈ ਮਹਿੰਗੀ। ਸ਼ਿਲਪਾ ਸ਼ੈਟੀ ਤੇ ਰਾਜ ਕੁੰਦਰਾ ਦੇ ਘਰ ਤੇ ਈਡੀ ਦਾ ਛਾਪਾ, ਅਸ਼ਲੀਲਤਾ ਮਾਮਲੇ ਵਿੱਚ ਹੋਈ ਕਾਰਵਾਈ, ਦੋ ਹਜ਼ਾਰ ਇੱਕੀ ਵਿੱਚ ਇਸੇ ਮਾਮਲੇ ਵਿੱਚ ਅਭਿਨੇਤਰੀ ਦੇ ਪਤੀ ਨੂੰ ਕੀਤਾ ਗਿਆ ਸੀ ਗ੍ਰਿਫਤਾਰ। ਚੈਂਪੀਅਨਸ ਟਰੋਫੀ ਪਾਕਿਸਤਾਨ ਵਿੱਚ ਹੋਵੇਗੀ ਜਾਂ ਨਹੀਂ, ਕੱਲ੍ਹ ਹੋਵੇਗਾ ਫੈਸਲਾ। ਆਈਸੀਸੀ ਦੀ ਬੈਠਕ ਹੋਈ ਮੁਲਤਵੀ, ਸਰਕਾਰ ਨੇ ਕਿਹਾ ਟੀਮ ਇੰਡੀਆ ਨਹੀਂ ਜਾਵੇਗੀ ਪਾਕਿਸਤਾਨ। ਇਹ ਸਨ ਹੁਣ ਤੱਕ ਦੀਆਂ ਕੁਝ ਵੱਡੀਆਂ ਖਬਰਾਂ। ਹੋਰ ਖਬਰਾਂ ਲਈ ਜੁੜੇ ਰਹੋ jagbani ਟੀਵੀ ਦੇ ਨਾਲ।